ਸਤਿ ਸ਼੍ਰੀ ਅਕਾਲ ਦੋਸਤੋ, ਜੋ ਸਾਡੀ ਅੱਜ ਦੀ ਵੀਡੀਓ ਦੇ ਸਪਾਂਸਰ ਨੇ ਉਹਨਾਂ ਦੇ ਵਿੱਚ ਸਰਨਾ ਥਿੰਦ ਅਮਰੀਕਾ ਤੇ ਨਾਲ ਅਮਨ ਸੋਹੀ ਕਬੱਡੀ ਪਲੇਅਰ ਨਿਊਜ਼ੀਲੈਂਡ, ਅਵਤਾਰ ਸਿੰਘ ਜੀ ਤਾਰੀ ਪ੍ਰਧਾਨ ਸਾਹਿਬ ਬੇ ਆਫ ਪਲੰਟੀ ਵਾਲੇ, ਤੀਰਥ ਅਟਵਾਲ ਜੀ ਸਾਡੇ New Zealand general secretary federation New Zealand ਤੇ ਨਾਲ ਬਿੱਲਾ ਦਸਾਂਝ ਪਾਪਾ ਮੋਆ ਸਪੋਰਟਸ ਕਲੱਬ ਵਾਲਾ, ਜੋ ਅੱਜ ਦੀ ਵੀਡੀਓ ਆ ਇਹਨੂੰ ਸਪਾਂਸਰ ਕਰ ਰਹੇ ਹਨ, ਉਹਨਾਂ ਦਾ ਬਹੁਤ ਬਹੁਤ thank you ਹੈ ਜੀ। ਮੈਂ ਤੁਹਾਡਾ ਆਪਣਾ ਦੋਸਤ ਜਸ਼ਨ ਮਹਿਲਾ ਕਬੱਡੀ ਕਮੈਂਟੇਟਰ, ਆਪਣੇ YouTube ਚੈਨਲ ਦੇ ਜ਼ਰੀਏ ਅੱਜ ਅਸੀਂ ਪੁੱਜੇ ਹਾਂ ਪਿੰਡ ਢੰਡੋਲੀ ਖੁਰਦ ਪਿੰਡ ਵਿੱਚ, ਜਿਸ ਪਿੰਡ ਦਾ ਨਾਂ ਕਬੱਡੀ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਹੈ।
ਲਿਆਂਦੀ ਨਵੀਂ ਕੀ ਹੋਈ ਵੀ ਸਾਲਾ ਕਹੀ ਜਾਂਦਾ ਪੈਰ ਬਣਾਈ ਬਿਠਾਈ ਖੜਾ। ਆਹ ਚੱਕਰ ਕੀ ਹੋ ਗਿਆ? ਕਹਿੰਦਾ ਕੰਗੀ ਹੋਈ ਵੀ ਭੈਣ ਸਾਡੇ ਜ਼ਮਾਨੇ ਕੀ ਚੱਲਿਆ ਕਰੂਗਾ। ਤੇਰਾ ਬੜਾ ਕੰਮ ਲੱਗਾ
ਜਿਸ ਪਿੰਡ ਦੇ ਉਸ ਨੌਜਵਾਨ ਨੂੰ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜਿਸ ਨੌਜਵਾਨ ਨੇ ਕਬੱਡੀ ਦੇ ਖੇਤਰ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਬਤੌਰ ਜਾਫੀ ਪੈਦਾ ਕਰਿਆ, ਲੱਖਾ ਢੰਡੋਲੀ ਵਾਲਾ।
ਸਾਡੇ ਪੰਜ ਪੈਸੇ ਕੱਢਦੇ ਨੇ ਲੱਖੇ ਲੋਕ ਪੰਜ ਪੰਜ ਕਰੇ ਖਰਾਬ ਹੈ ਕੋਈ। ਮੈਨੂੰ ਥੋੜਾ ਬਹੁਤ ਜਿੱਦ ਹੁੰਦੀ ਹੈ।
ਅੱਜ ਉਸ ਦੇ ਨਾਲ ਤੁਹਾਨੂੰ ਮੁਲਾਕਾਤ ਉਸ ਦੀ ਜ਼ਿੰਦਗੀ ਦੇ
ਕਮੈਂਟ ਬਈ ਹੱਥ ਵਿੱਚ ਜੇ ਕਮੈਂਟ ਫੇਰ ਕਰਨ ਲੱਗ ਗਏ।
ਹਾਂ ਹਾਂ, ਇਹ ਸਿਸਟਮ ਹੋ ਗਿਆ। ਫਿਰ ਮੈਂ ਕਹਿੰਦਾ ਤੈਨੂੰ ਕਿਹਾ ਹੈਗਾ ਆਹ ਸੀਜ਼ਨ ਦੇ ਵਿੱਚ ਦੱਸ ਵੀ ਮੈਂ ਕਿੱਦੇ ਕਿਹਾ ਵੀ ਰੱਖਿਆ ਜਾਂ ਮੈਂ ਨਹੀਂ ਕਹਿਣਾ, ਉਹ ਕਿਉਂ ਕਹੀਏ ਯਾਰ, ਆਪਾਂ ਕਹਿੰਦੇ ਵੀ ਅਗਲਾ ਸਿੱਧੀ ਗੱਲ ਕਰੇ,
ਹਰ ਇੱਕ ਖੇਡ ਦੇ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸਾਡੇ ਉਸਤਾਦ ਸਤਪਾਲ ਖੜਿਆਲ
ਫਿਰ ਉਹ ਵੀ
ਸਿੱਧੇ ਪੈਸੇ
ਜੀ ਪੁੱਜੇ ਨੇ, ਜਿਹੜੇ ਉਹਨਾਂ ਦੀ ਇੰਟਰਵਿਊ ਕਰਨਗੇ, ਅਤੇ ਨਾਲ ਸਾਡਾ ਵੀਰ ਜੈਲਦਾਰ ਕਬੱਡੀ
ਗੱਲਬਾਤ ਹੋਈ ਜਾਂਦੀ ਵੀ ਖੇਡਦੇ ਬੰਦਾ ਕਹਿ ਜਾਂਦਾ ਹਨਾ, ਵਿੱਚ ਹੋਰ ਗੱਲਾਂ ਬਾਤਾਂ ਦੇ ਵਿੱਚ ਲੜਾਈਆਂ ਦੇ ਵਿੱਚ ਆ ਗਏ, ਕਦੇ ਕੁਛ ਆ
ਬਹੁਤ
ਕਮੈਂਟੇਟਰ, ਉਹ ਵੀ ਸਾਡੇ ਨਾਲ ਅੱਜ।
ਗਏ।
ਬਹੁਤ ਕੁਛ ਕਰਦੇ ਨੇ ਲੋਕ, ਪਰ ਉਹ ਖਤਮ ਹੋ ਜਾਣਗੇ, ਤੂੰ ਦੇਖ ਲੈ ਯਾਰ, ਇੰਨਾ ਦੌਰ ਨਹੀਂ ਚੱਲਦਾ ਹੁੰਦਾ।
ਇਹ ਸਾਡੀ ਟੀਮ ਅੱਜ ਅਸੀਂ ਲੱਖੇ ਦੇ ਘਰ ਪੁੱਜੇ ਹਾਂ ਅਤੇ ਲੱਖੇ ਦੀ ਜ਼ਿੰਦਗੀ ਬਾਰੇ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਅਤੇ ਕਿੱਦਾਂ ਕਿੱਦਾਂ ਸੰਘਰਸ਼ ਕਰਕੇ ਲੱਖਾ ਬਤਾ।
ਮੈਨੂੰ ਭਾਵੇਂ ਵੀਹ ਸਾਲ ਹੋ ਗਏ, ਵੀਹ ਸਾਲ ਦੇ ਵਿੱਚ ਇਹੀ ਚੀਜ਼ ਦੇਖਿਆ ਵੀ ਜਿਹੜੇ ਬੰਦੇ ਇਸ ਤਰ੍ਹਾਂ ਕਰਦੇ ਨੇ ਫਿਰ ਉਹ ਬਾਹਲਾ ਚਿਰ ਨਹੀਂ ਚੱਲਦੇ ਹੁੰਦੇ। ਕਬੱਡੀ ਦੀ ਦੁਨੀਆ ਦੇ ਵਿੱਚ ਟਾਈਗਰ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਲੱਖਾ ਢੰਡੋਲੀ, ਕਿਸੇ ਜਾਣ ਪਹਿਚਾਣ ਜਾਂ ਤਾਰੀਫ ਦਾ ਮੁਹਤਾਜ ਨਹੀਂ। ਛੋਟੀ ਉਮਰ ਤੋਂ ਕਬੱਡੀ ਦੇ ਖੇਤਰ ਦੇ ਵਿੱਚ ਜਿਹਨੇ ਆਪਣਾ ਕੈਰੀਅਰ ਸ਼ੁਰੂ ਕੀਤਾ ਤੇ ਅੱਜ ਵੱਡੇ ਵੱਡੇ ਰੇਡਰਾਂ ਨੂੰ ਜੱਫੇ ਮਾਰਦਾ ਹੈ ਤੇ ਕਬੱਡੀ ਦੇ ਵਿੱਚ ਵੱਡੇ ਵੱਡੇ ਖਿਤਾਬ ਇਸ ਨੌਜਵਾਨ ਨੇ ਜਿੱਤੇ ਨੇ। ਤੇ ਦਿੜਬਾ ਏਰੀਆ ਸੰਗਰੂਰ ਮਾਲਵੇ ਦਾ ਉਹ ਖਿੱਤਾ ਜਿੱਥੇ ਕਬੱਡੀ ਬਹੁਤ ਆਬਾਦ ਹੋਈ ਹੈ, ਉਸ ਏਰੀਏ ਦਾ ਛੋਟਾ ਜਿਹਾ ਪਿੰਡ ਢੰਡੋਲੀ ਖੁਰਦ ਕਬੱਡੀ ਦੇ ਖੇਤਰ ਦੇ ਵਿੱਚ ਇਸ ਖਿਡਾਰੀ ਨੇ ਬੜਾ ਮਕਬੂਲ ਕੀਤਾ ਤੇ ਅੱਜ ਅਸੀਂ ਉਸ ਖਿਡਾਰੀ ਨੂੰ ਤੁਹਾਡੇ ਰੂਬਰੂ ਕਰਵਾਉਂਦੇ ਹਾਂ। ਮੇਰੇ ਨਾਲ ਨੇ ਲੱਖਾ ਢੰਡੋਲੀ ਜੀ। ਲੱਖਾ ਢੰਡੋਲੀ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ 'ਤੇ ਤੁਹਾਡਾ।
ਸਾਰਿਆਂ ਤੋਂ ਪਹਿਲਾਂ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਲੱਖਾ ਢੰਡੋਲੀ।
ਲੱਖਾ ਜੀ, ਤੁਸੀਂ ਕਦੋਂ ਕਬੱਡੀ ਖੇਡਣੀ ਸ਼ੁਰੂ ਕੀਤੀ ਤੇ ਕਿਸ ਕਿਹੜੇ ਉਹ ਟਾਈਮ ਸੀਗਾ, ਕਿਹੜੇ ਖਿਡਾਰੀ ਤੁਹਾਡੇ ਪ੍ਰੇਰਨਾ ਸਰੋਤ ਰਹੇ ਜਦੋਂ ਤੁਸੀਂ ਇਸ ਪਾਸੇ ਆਏ?
ਹਾਂਜੀ, ਮੈਂ ਕਬੱਡੀ ਖੇਡਣੀ ਜੀ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਬਵੰਜਾ ਕਿਲੋ ਖੇਡਣੀ ਸ਼ੁਰੂ ਕੀਤੀ ਜੀ। ਅਤੇ ਪਹਿਲਾਂ ਅਸੀਂ ਆਪਣੇ ਏਰੀਏ ਦੜਬੇ ਕੱਪ ਹੁੰਦਾ ਜੀ, ਬਿੱਟੂ ਦਗਾਲ, ਬਾਜੂ ਪਲੇਅਰਾਂ ਨੂੰ ਦੇਖਣ ਜਾਈਦਾ ਜੀ, ਅਤੇ ਇਹਨਾਂ ਨੂੰ ਦੇਖ ਕੇ ਅਸੀਂ ਕਬੱਡੀ ਖੇਡਣੀ ਸਟਾਰਟ ਕੀਤੀ ਜੀ। ਬਾਕੀ ਸਾਡੇ ਪਿੰਡ ਦੇ ਸੀਨੀਅਰ ਪਲੇਅਰ ਜੀ, ਉਹਨਾਂ ਨੂੰ ਦੇਖ ਕੇ ਅਸੀਂ ਕਬੱਡੀ ਖੇਡਣੀ।
ਮੈਨੂੰ ਯਾਦ ਹੈ ਕਬੱਡੀ ਪਝੱਤਰ ਕਿੱਲੋ ਖੇਡਦਾ ਖੇਡਦਾ ਤੁਹਾਡਾ ਨਾਂ ਕਾਫੀ ਪੰਜਾਬ ਲੈਵਲ ਤੱਕ ਬਣ ਗਿਆ ਸੀ ਤੇ ਸਾਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਇਸੇ ਉਸੇ ਟਾਈਮ ਅਸੀਂ ਨੇ ਤੁਹਾਨੂੰ ਟਾਈਗਰ ਦਾ ਖਿਤਾਬ ਦਿੱਤਾ ਤੇ ਹੁਣ ਤੇ ਜਿਹੜੀ ਟਾਈਗਰ ਦੀ ਦਿਹਾੜ ਦਹਾੜ ਹੈਗੀ ਉਹ ਪੂਰੇ ਵਰਲਡ ਦੇ ਵਿੱਚ ਹੈਗੇ। ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋਗੇ ਵੀ ਤੁਸੀਂ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਹੁਣ ਤੱਕ ਕਬੱਡੀ ਖੇਡ ਚੁੱਕੇ ਹੋ?
ਹੁਣ ਤੱਕ ਜੀ ਮੈਂ ਇੱਕ ਵਾਰ ਮਲੇਸ਼ੀਆ ਅਤੇ ਇੱਕ ਵਾਰ ਇੰਗਲੈਂਡ, ਦੋ ਵਾਰ ਦੁਬਈ ਖੇਡ ਚੁੱਕਾ ਜੀ।
ਤੁਸੀਂ ਕਬੱਡੀ ਦੇ ਖੇਤਰ ਦੇ ਵਿੱਚ ਆਪਣਾ ਉਸਤਾਦ ਕਿਸ ਨੂੰ ਮੰਨਦੇ ਹੋ? ਜਾਂ ਮੈਨੂੰ ਪਤਾ ਹੈਗਾ ਵੀ ਤੁਹਾਨੂੰ ਜਦੋਂ ਤੁਸੀਂ ਇਸ ਖੇਤਰ ਦੇ ਵਿੱਚ ਆਏ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਤੁਹਾਡੇ ਸਿਰ ਦੇ ਉੱਤੇ ਜਿਹੜਾ ਪਿਓ ਦਾ ਸਾਇਆ ਜਿਹੜਾ ਸਭ ਤੋਂ ਵੱਡਾ ਹੁੰਦਾ ਉਹ ਵੀ ਨਹੀਂ ਸੀ, ਅਤੇ ਤੁਸੀਂ ਕਿੰਨਾ ਮੁਸ਼ਕਲਾਂ ਦੇ ਨਾਲ ਇੱਥੇ ਤੱਕ ਪਹੁੰਚੇ ਹੋ ਅਤੇ ਉਹ ਦੌਰ ਕਿਸ ਤਰ੍ਹਾਂ ਦਾ ਰਿਹਾ?
ਹਾਂਜੀ, ਉਹ ਦੌਰ ਬਹੁਤ ਔਖਾ ਰਿਹਾ ਜੀ, ਮੁਸ਼ਕਲਾਂ ਵੀ ਆਈਆਂ ਅਤੇ ਬਾਕੀ ਹੌਲੀ ਹੌਲੀ ਸਭ ਕੁਝ ਸਹੀ ਹੁੰਦਾ ਗਿਆ ਜੀ। ਦੋ ਹਜ਼ਾਰ ਅੱਠ ਦੇ ਵਿੱਚ ਬਵੰਜਾ ਕਿੱਲੋ ਖੇਡੀ ਜੀ, ਫਿਰ ਨੌ ਅਤੇ ਨੌ 'ਚ ਸੱਠ ਕਿੱਲੋ ਅਤੇ ਦਸ ਗਿਆਰਾਂ ਦੇ ਵਿੱਚ ਸੱਤਰ ਕਿੱਲੋ ਖੇਡਣ ਲੱਗ ਪਏ ਸੀ। ਫਿਰ ਸੱਤਰ ਕਿੱਲੋ ਦੇ ਵਿੱਚ ਵਧੀਆ ਨਾਂ ਹੋਣ ਲੱਗ ਪਏ ਜੀ, ਵਧੀਆ ਖੇਡਣ ਲੱਗ ਪਏ। ਬਸ ਹੌਲੀ ਹੌਲੀ ਐਵੇਂ ਖੇਡਣੀ ਸ਼ੁਰੂ ਕੀਤੀ ਜੀ।
ਕਬੱਡੀ ਦੇ ਖੇਤਰ ਦੇ ਵਿੱਚ ਹੁਣ ਤੁਹਾਡਾ ਨਾਂ ਜਿਹੜਾ ਬਹੁਤ ਵੱਡਾ, ਸੁਪਰਸਟਾਰ ਜਾਫੀ ਜਿਹੜੇ ਪੰਜਾਬ ਦੇ ਗਿਣੇ ਜਾਂਦੇ ਨੇ, ਜੇ ਅਸੀਂ ਦਸ ਜਾਂ ਵੀਹ ਜਾਫੀਆਂ ਦੀ ਜਿਹੜੀ ਲਿਸਟ ਬਣਾਉਂਦੇ ਹਾਂ ਤਾਂ ਉਹਨਾਂ ਦੇ ਵਿੱਚ ਇੱਕ ਨਾਂ ਤੁਹਾਡਾ ਆਉਂਦਾ ਹੈ। ਅਤੇ ਕਬੱਡੀ ਦੇ ਵਿੱਚ ਜਿਹੜਾ ਇਸ ਸਮੇਂ ਜਿਹੜੀ ਸਭ ਤੋਂ ਮੁਸ਼ਕਿਲ ਗੱਲ ਹੈ ਵੀ ਕਬੱਡੀ ਬੰਦਾ ਜਿਵੇਂ ਕਹਿੰਦੇ ਵੀ ਜਿੰਨਾ ਚਿਰ ਸਰੀਰ ਕੰਮ ਕਰਦਾ ਉਨਾ ਚਿਰ ਖੇਡਦਾ, ਅਤੇ ਜਦੋਂ ਸਰੀਰ ਸਾਥ ਛੱਡ ਜਾਂਦਾ, ਕਿਸੇ ਖਿਡਾਰੀ ਦੇ ਸੱਟ ਲੱਗ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਉਸ ਖਿਡਾਰੀ ਦਾ ਕੈਰੀਅਰ ਵੀ ਇੱਕ ਤਰ੍ਹਾਂ ਦਾ ਨਾਲ ਡੁੱਬ ਜਾਂਦਾ ਹੈ। ਅਤੇ ਤੁਸੀਂ ਇਸ ਸਮੇਂ ਟੌਪ ਦੇ ਉੱਤੇ ਹੋ, ਪਰ ਜਿਹੜੀ ਮੁਸ਼ਕਿਲ ਹੈ ਸਭ ਤੋਂ ਵੱਡੀ ਫਾਈਨੈਂਸ਼ਲੀ ਆਰਥਿਕ ਤੌਰ 'ਤੇ ਮੁਸ਼ਕਿਲ ਹੈ, ਉਹ ਤੁਸੀਂ ਕੀ ਸਮਝਦੇ ਹੋ ਇਸ ਸਮੇਂ ਕਬੱਡੀ ਦੇ ਵਿੱਚ?
ਆਰਥਿਕ ਮੁਸ਼ਕਲ ਵੀ ਬਹੁਤ ਆਉਂਦੀ ਹੈ ਜੀ ਪਲੇਅਰਾਂ ਨੂੰ, ਜਦੋਂ ਸੱਟ ਵੱਜ ਜਾਂਦੀ ਆ। ਜਿੰਨਾ ਚਿਰ ਫਿੱਟ ਆ ਤਾਂ ਸਾਰੇ ਕਲੱਬਾਂ ਵਾਲੇ ਵੀ ਉੱਦਾਂ ਪੁੱਛਦੇ ਆ ਜੀ, ਪਲੇਅਰ ਵੀ ਪੁੱਛਦੇ ਆ। ਜਦੋਂ ਪਲੇਅਰ ਦੇ ਸੱਟ ਵੱਜ ਜਾਂਦੀ ਹੈ ਜੀ ਤਾਂ ਉਦੋਂ ਕੋਈ ਨਹੀਂ ਪੁੱਛਦਾ ਜੀ। ਅਤੇ ਬਾਕੀ ਉਦੋਂ ਪਲੇਅਰ ਨੂੰ ਸਾਰੀਆਂ ਮੁਸ਼ਕਲਾਂ, ਇੱਕ ਸੱਟ ਵੱਜ ਜਾਂਦੀ ਹੈ, ਕੁਛ ਆਰਥਿਕ ਤੌਰ 'ਤੇ ਵੀ ਮੁਸ਼ਕਲਾਂ ਆਉਂਦੀਆਂ ਜੀ। ਬਾਕੀ ਇਹਨਾਂ ਮੁਸ਼ਕਲਾਂ ਵਿੱਚ ਵੀ ਲੰਘੇ ਜੀ। ਦੋ ਹਜ਼ਾਰ ਬਾਰਾਂ ਦੇ ਵਿੱਚ ਮੇਰੇ ਵੀ ਸੱਟ ਵੱਜ ਗਈ ਸੀ ਜੀ ਅਤੇ ਗੋਡੇ ਦਾ ਆਪਰੇਸ਼ਨ ਕਰਾਇਆ ਜੀ। ਉਦੋਂ ਬਾਅਦ ਮੈਂ ਸਾਲ ਦੂਰ ਰਿਹਾ ਜੀ ਗਰਾਊਂਡਾਂ ਤੋਂ, ਉਸ ਤੋਂ ਬਾਅਦ ਦੁਬਾਰਾ ਫਿਰ ਤਿਆਰੀ ਕਰਕੇ ਗਰਾਊਂਡ ਵਿੱਚ ਆਏ।
ਕੀ ਤੁਸੀਂ ਪੰਜਾਬ ਦੇ ਵਿੱਚ ਜਿਹੜੀਆਂ ਨਿੱਤ ਨਵੀਆਂ ਅਕੈਡਮੀਆਂ ਬਣਦੀਆਂ ਨੇ, ਕੋਈ ਬੰਦਾ ਆਉਂਦਾ ਹੈ ਬਾਹਰੋਂ ਵਿਦੇਸ਼ ਤੋਂ ਆਉਂਦਾ ਜਾਂ ਕੋਈ ਇੱਥੋਂ ਕੋਈ ਬਿਜ਼ਨਸਮੈਨ ਪੈਸੇ ਲਾਉਂਦਾ, ਇੱਕ ਨਵੀਂ ਟੀਮ ਖੜ੍ਹੀ ਕਰ ਕਰ ਰਿਹਾ, ਕੀ ਪਲੇਅਰਾਂ ਦਾ ਇੱਧਰ ਉੱਧਰ ਜਾਣ ਦਾ ਕਾਰਨ ਤੁਸੀਂ ਇਸੇ ਚੀਜ਼ ਨੂੰ ਮੰਨ ਰਹੇ ਹੋ ਵੀ ਪੈਸਾ ਦੀ ਜਿਹੜੀ ਭਰਮਾਰ ਹੈ, ਜਾਂ ਕੋਈ ਮਤਲਬ ਪਰਪੱਕੇ ਦਾ ਕਿੱਤਾ ਇਹ ਆਬਾਦ ਨਾ ਹੋਣ ਕਾਰਨ, ਕੋਈ ਪੂਰੀ ਜੋਬ ਨਾ ਹੋਣ ਕਾਰਨ ਕਬੱਡੀ ਦੇ ਵਿੱਚ, ਤੁਸੀਂ ਇਹੀ ਕਾਰਨ ਮੰਨਦੇ ਹੋ ਵੀ ਨਵੀਆਂ ਨਵੀਆਂ ਟੀਮਾਂ ਜਿਹੜੀਆਂ ਰੋਜ਼ ਬਣ ਰਹੀਆਂ ਨੇ?
ਹਾਂਜੀ, ਪੰਜਾਬ ਦੇ ਵਿੱਚ ਹਰ ਸਾਲ ਇੱਕ ਦੋ ਕਲੱਬਾਂ ਨਵੀਆਂ ਬਣਦੀਆਂ ਜੀ, ਪੈਸਾ ਵੀ ਲਾਉਂਦੀਆਂ ਕਲੱਬਾਂ ਅਤੇ ਕੁਛ ਪਲੇਅਰ ਚਲੇ ਜਾਂਦੇ ਜੀ ਇੱਕ ਦੂਜੇ ਕਲੱਬਾਂ ਦੇ ਕੋਲ, ਕਲੱਬਾਂ ਪੈਸੇ ਪੂਸੇ ਵੱਧ ਦਿੰਦੀਆਂ ਜੀ ਪਲੇਅਰਾਂ ਨੂੰ ਵੀ ਸਾਡੇ ਵੱਲ ਖੇਡ। ਇਹ ਸਿਸਟਮ ਬਹੁਤ ਚੱਲ ਰਿਹਾ ਜੀ ਹੁਣ। ਬਾਕੀ ਕੁਛ ਪਲੇਅਰ ਆ ਜੀ ਪੱਕੇ ਤੌਰ 'ਤੇ ਉਹਨਾਂ ਕਲੱਬਾਂ ਦੇ ਵਿੱਚ ਹੀ ਖੇਡ ਰਹੇ ਆ ਜੀ।
ਤੁਸੀਂ ਵਿਦੇਸ਼ਾਂ ਦੇ ਵਿੱਚ ਵੀ ਖੇਡਦੇ ਹੋ, ਇੱਥੇ ਇੰਡੀਆ ਦੇ ਵਿੱਚ ਵੀ ਖੇਡਦੇ ਹੋ, ਪਿੰਡ ਪੱਧਰ ਦੀ ਕਬੱਡੀ ਵੀ ਖੇਡਦੇ ਹੋ ਅਤੇ ਰਾਸ਼ਟਰੀ ਪੱਧਰ ਦੀ ਜਿਹੜੀਆਂ ਕਲੱਬਾਂ ਨੇਗੀਆਂ ਬਣੀਆਂ ਹੋਈਆਂ ਉਹਨਾਂ ਦੇ ਵਿੱਚ ਵੀ ਮੈਚ ਖੇਡਦੇ ਹੋ, ਅਤੇ ਤੁਸੀਂ ਕੀ ਸਮਝਦੇ ਹੋ ਪੈਸਾ ਇੱਥੇ ਸਾਡੇ ਪਲੇਅਰਾਂ ਨੂੰ ਜ਼ਿਆਦਾ ਬਣਦਾ ਹੈ ਜਾਂ ਉੱਥੇ ਖੇਡਣ ਦਾ ਜ਼ਿਆਦਾ ਮੁੱਲ ਮਿਲਦਾ?
ਹਾਂਜੀ, ਉੱਥੇ ਖੇਡਣ ਦਾ ਮੁੱਲ ਜ਼ਿਆਦਾ ਮਿਲਦਾ ਜੀ ਪਲੇਅਰਾਂ ਨੂੰ ਅਤੇ ਉੱਥੇ ਮੈਚ ਵੀ ਹਫ਼ਤੇ 'ਚ ਇੱਕ ਹੁੰਦਾ ਜੀ। ਇੱਥੇ ਕਬੱਡੀ 'ਚ ਉੱਦਾਂ ਪੈਸਾ ਤਾਂ ਬਣਦਾ ਜੀ ਪਲੇਅਰਾਂ ਨੂੰ, ਬਾਕੀ ਥੋੜ੍ਹਾ ਤੁਹਾਨੂੰ ਪਤਾ ਹੀ ਹੈ ਸਿਸਟਮ ਹੁਣ ਰਾਤ ਵਾਲਾ ਸਿਸਟਮ ਬਹੁਤ ਜ਼ਿਆਦਾ ਚੱਲ ਪਿਆ। ਰਾਤ ਨੂੰ ਦੇਰ ਰਾਤ ਤੱਕ ਮੈਚ ਹੁੰਦੇ ਆ, ਦੋ ਦੋ ਵਜੇ ਫਾਈਨਲ ਹੁੰਦਾ, ਕਿਤੇ ਬਾਰਾਂ ਵਜੇ ਫਾਈਨਲ ਹੁੰਦਾ ਜੀ। ਉਹ ਦਿੱਕਤਾਂ ਬਹੁਤ ਆ ਰਹੀਆਂ ਨੇ ਜੀ ਪਲੇਅਰਾਂ ਨੂੰ।
ਕਬੱਡੀ ਦੇ ਖੇਤਰ ਦੇ ਵਿੱਚ ਤੁਹਾਡੇ ਨਾਲ ਦੇ ਖਿਡਾਰੀ ਵੀ ਇਸ ਸਮੇਂ ਇੱਕ ਮਤਲਬ ਜਿਵੇਂ ਕਹਿੰਦੇ ਆ ਵੀ ਕਾਜੂ ਰਣੀਕੇ ਹੈ, ਬੱਬੂ ਝਨੇੜੀ, ਇੱਕ ਤਿੱਕੜੀ ਤੁਹਾਡੀ ਬਣ ਗਈ ਹੈ, ਅਤੇ ਇਹ ਤਿੱਕੜੀ ਹੁਣ ਅੱਗੇ ਵੀ ਚੱਲੇਗੀ ਜਾਂ ਤੁਸੀਂ ਇਸ ਦੇ ਵਿੱਚ ਕੋਈ ਬਦਲਾਅ ਦੇਖਦੇ ਹੋ?
ਹਾਂਜੀ।
ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਇਕੱਠੇ ਖੇਡੋਗੇ ਜਾਂ ਕੋਈ ਪੰਜਾਬ ਦੀ ਕਿਸੇ ਹੋਰ ਅਕੈਡਮੀ ਦੇ ਵਿੱਚ ਅਲੱਗ ਥਲੱਗ ਪੈਣ ਦੀ ਵੀ ਕੋਈ ਸੰਭਾਵਨਾ ਹੈ?
ਨਹੀਂ ਨਹੀਂ, ਅਸੀਂ ਇਕੱਠੇ ਹੀ ਖੇਡਣਾ। ਅਸੀਂ ਪਿਛਲੇ ਚਾਰ ਪੰਜ ਸਾਲਾਂ ਤੋਂ ਪਿੰਡ ਪੱਧਰ 'ਤੇ ਕਲੱਬਾਂ ਦੇ ਮੈਚ ਵੀ ਅਸੀਂ ਇੱਕੋ ਕਲੱਬ ਵੱਲੋਂ ਖੇਡ ਰਹੇ ਹੈਗੇ ਅਤੇ ਆਉਣ ਵਾਲੇ ਟਾਈਮ 'ਚ ਵੀ ਅਸੀਂ ਇਕੱਠਿਆਂ ਨੇ ਖੇਡਣਾ ਜੀ ਕਲੱਬ ਵੱਲੋਂ।
ਢੰਡੋਲੀ ਪਿੰਡ ਛੋਟਾ ਜਿਹਾ ਪਿੰਡ ਹੈ, ਕਬੱਡੀ ਦੇ ਬਹੁਤ ਸਾਰੇ ਖਿਡਾਰੀ ਇੱਥੇ ਪੈਦਾ ਹੋਏ ਨੇ ਅਤੇ ਤੁਸੀਂ ਨੇ ਢੰਡੋਲੀ ਦਾ ਨਾਂ ਜਿਹੜਾ ਹੈ ਉਹ ਬਹੁਤ ਵੱਡੇ ਪੱਧਰ 'ਤੇ ਚਮਕਾ ਦਿੱਤਾ ਹੈਗਾ ਅਤੇ ਵੱਡੇ ਵੱਡੇ ਖਿਤਾਬ ਤੁਸੀਂ ਨੇ ਇਸ ਕਬੱਡੀ ਦੇ ਵਿੱਚ ਜਿੱਤੇ ਨੇ। ਅਤੇ ਹੁਣ ਤੱਕ ਤੁਸੀਂ ਕਿਹੜੇ ਵੱਡੇ ਪ੍ਰਾਈਜ਼ ਜਿਹੜੇ ਕਬੱਡੀ ਦੇ ਵਿੱਚ, ਸਾਡੇ ਦਰਸ਼ਕ ਜ਼ਰੂਰ ਜਾਣਨਾ ਚਾਹੁਣਗੇ ਵੀ ਲੱਖਾ ਢੰਡੋਲੀ ਦਾ ਨਾਂ ਜਿਹੜਾ ਬਹੁਤ ਵੱਡਾ, ਕਿਹੜੇ ਕਿਹੜੇ ਪ੍ਰਾਈਜ਼ ਤੁਸੀਂ ਕਬੱਡੀ 'ਚ ਹੁਣ ਤੱਕ ਜਿੱਤੇ ਨੇ?
ਹੁਣ ਤੱਕ ਜੀ ਮੈਂ ਪੰਜਾਬ ਦੇ ਖੇਡ ਮੇਲਿਆਂ ਤੋਂ ਵੀਹ ਮੋਟਰਸਾਈਕਲ ਜਿੱਤ ਚੁੱਕਾ ਜੀ ਅਤੇ ਤਿੰਨ ਬੁਲਟ ਮੋਟਰਸਾਈਕਲ ਜਿੱਤੇ ਆ ਜੀ, ਇੱਕ ਧੂਰੇ ਦੇ ਕੱਪ ਤੋਂ ਗੱਡੀ ਜਿੱਤੀ ਹੈ ਜੀ ਅਤੇ ਇੱਕ ਮੈਂ ਲੰਡੀ ਜੀਪ ਜਿੱਤੀ ਹੈ ਜੀ ਇੱਥੋਂ ਲਹਿਰੇ ਗਾਗੇ ਦੇ ਕੱਪ ਤੋਂ, ਬਾਕੀ ਐਲ ਸੀ ਡੀਆਂ ਅਤੇ ਨਗਦ ਪ੍ਰਾਈਜ਼ ਜਿੱਤੇ ਜੀ।
ਕਬੱਡੀ ਦੇ ਖੇਤਰ ਦੇ ਵਿੱਚ ਬਹੁਤ ਸਾਰੇ ਇਨਾਮ ਜਿਹੜੇ ਨੇ ਦਿੱਤੇ ਜਾਂਦੇ ਨੇ, ਜਿਸ ਤਰ੍ਹਾਂ ਬੁਲਟ ਮੋਟਰਸਾਈਕਲ ਜਾਂ ਦੂਸਰੇ ਮੋਟਰਸਾਈਕਲ ਜਿਹੜੇ ਦਿੱਤੇ ਜਾਂਦੇ ਨੇ, ਪਰ ਜਿਹੜੀਆਂ ਗੱਡੀਆਂ ਦਿੱਤੀਆਂ ਜਾ ਰਹੀਆਂ ਨੇ, ਲੱਖਾ ਢੰਡੋਲੀ ਜੀ ਤੁਸੀਂ ਖੁਦ ਇਸ ਵਰਤਾਰੇ ਦੇ ਵਿੱਚ ਦੀ ਲੰਘ ਚੁੱਕੇ ਹੋ ਵੀ ਇਹ ਗੱਡੀਆਂ ਜਿਹੜੀਆਂ ਪੁਰਾਣੀਆਂ ਦਿੱਤੀਆਂ ਜਾ ਰਹੀਆਂ ਨੇ, ਇਹ ਨਵੀਆਂ ਦਿੱਤੀ ਜੇ ਦੇਣੀ ਹੈ ਕਿਸੇ ਨੇ ਤਾਂ ਮੈਂ ਸਮਝਦਾ ਵੀ ਨਵੀਆਂ ਦੇਣੀਆਂ ਚਾਹੀਦੀਆਂ ਨੇ। ਅਤੇ ਤੁਸੀਂ ਕਿਸ ਤਰ੍ਹਾਂ ਇਸ ਨੂੰ, ਤੁਸੀਂ ਖਿਡਾਰੀ ਹੋ, ਤੁਸੀਂ ਬਹੁਤ ਜ਼ੋਰ ਮਾਰਦੇ ਹੋ, ਜਦੋਂ ਇੱਕ ਵੱਡੇ ਪ੍ਰਾਈਜ਼ ਵਾਲਾ ਟੂਰਨਾਮੈਂਟ ਤੁਸੀਂ ਖੇਡਦੇ ਹੋ ਤਾਂ ਸਾਨੂੰ ਪਤਾ ਹੈਗਾ, ਅਸੀਂ ਤੁਹਾਡੇ ਅੰਗ ਸੰਗ ਹੁੰਦੇ, ਬਹੁਤ ਜ਼ਿਆਦਾ ਜ਼ੋਰ ਲੱਗਦਾ ਵੀ ਤੁਸੀਂ ਆਪਣੇ ਜਿਹੜੇ ਕਿ ਟੂਰਨਾਮੈਂਟ ਕਰਵਾਉਂਦੇ ਨੇ ਲੋਕ, ਇਸ ਤਰ੍ਹਾਂ ਦੇ ਪ੍ਰਾਈਜ਼ ਰੱਖਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਜਿੱਦਾਂ ਇਹ ਲੋਕ ਲੋਕੀ ਟੂਰਨਾਮੈਂਟ ਕਰਵਾਉਂਦੇ ਆ, ਮੋਡੀਫਾਈ ਚੀਜ਼ਾਂ ਤਿਆਰ ਕਰਵਾ ਕੇ ਦਿੰਦੇ ਆ, ਜਿੱਦਾਂ ਗੱਡੀਆਂ, ਮੋਟਰ ਸਕੂਟਰ ਵੀ ਦੇ ਦਿੰਦੇ ਆ, ਗੱਡੀਆਂ ਦਿੰਦੇ ਆ ਬਣਾ ਕੇ, ਅਤੇ ਸਹੀ ਨਹੀਂ ਸਿਸਟਮ, ਉਹ ਤੋਂ ਬਾਅਦ ਇਹਨਾਂ 'ਚ ਦਿੱਕਤ ਬਹੁਤ ਆਉਂਦੀ ਹੈ ਜੀ। ਬਾਕੀ ਪਲੇਅਰਾਂ ਨੂੰ ਅੱਗੇ ਪ੍ਰੋਬਲਮ ਆਉਂਦੀ ਹੈ ਜੀ, ਗੱਡੀਆਂ ਇਹ ਸਹੀ ਨਹੀਂ, ਟਰੈਕਟਰ ਦਿੰਦੇ ਆ, ਟਰੈਕਟਰ ਰੱਖਦੇ ਟੂਰਨਾਮੈਂਟਾਂ 'ਚ, ਖੇਡ ਮੇਲਿਆਂ 'ਤੇ ਟਰੈਕਟਰ ਰੱਖੇ ਜਾਂਦੇ ਆ ਜੀ ਤਿਆਰ ਕਰਾ ਕੇ, ਇਹ ਸਹੀ ਨਹੀਂ ਹੁੰਦੇ ਜੀ। ਬਾਕੀ ਖਰਾਬ ਖਰਾਬ ਖਰੂਬ ਹੁੰਦੇ ਰਹਿੰਦੇ, ਬਾਕੀ ਗੱਡੀਆਂ ਵੀ ਸਹੀ ਨਹੀਂ ਹੈਗਾ ਜੀ ਸਿਸਟਮ ਜੀ, ਪਲੇਅਰਾਂ ਨੂੰ ਬਹੁਤ ਵੱਡੀ ਮੁਸ਼ਕਿਲ ਆ ਰਹੀ ਹੈ ਜੀ।
ਇੱਕ ਦੂਸਰੀ ਗੱਲ ਹੈ, ਤੁਸੀਂ ਕਿ ਪੰਜਾਬ ਦੀਆਂ ਅਕੈਡਮੀਆਂ ਦੇ ਵਿੱਚ ਖੇਡਦੇ ਹੋ, ਪਿਛਲੇ ਕਾਫੀ ਟਾਈਮ ਤੋਂ ਤੁਸੀਂ ਜਿਸ ਤਰ੍ਹਾਂ ਜਥੇਦਾਰ ਹਨੂੰਮਾਨ ਸਿੰਘ ਕਬੱਡੀ ਕਲੱਬ ਮੋਹਾਲੀ ਲਈ ਖੇਡਦੇ ਹੋ ਜਾਂ ਉਸ ਤੋਂ ਪਹਿਲਾਂ ਵੀ ਹੋਰ ਅਕੈਡਮੀਆਂ ਲਈ ਵੀ ਖੇਡਦੇ ਹੋ, ਅੱਗੇ ਵੀ ਤੁਸੀਂ ਨੇ ਖੇਡਣਾ ਹੈਗਾ। ਅਸੀਂ ਵੀ ਕਈ ਵਾਰ ਅਖਬਾਰਾਂ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਅਤੇ ਵੀ ਜਿਹੜੀਆਂ ਅਕੈਡਮੀਆਂ ਨੇ ਜਾਂ ਫੈਡਰੇਸ਼ਨਾਂ ਨੇ, ਇਹਨਾਂ ਨੂੰ ਇੱਕ ਫੰਡ ਜਿਹੜਾ ਮੁਹੱਈਆ ਕਰਾਉਣਾ ਚਾਹੀਦਾ ਜਦੋਂ ਕੋਈ ਪਲੇਅਰ ਇੰਜਰਡ ਹੋ ਜਾਂਦਾ ਸੰਬੰਧਿਤ ਫੈਡਰੇਸ਼ਨ ਦੇ ਨਾਲ ਜਾਂ ਟੀਮ ਦੇ ਨਾਲ, ਉਹਦੇ ਲਈ ਇੱਕ ਤਰ੍ਹਾਂ ਦਾ ਬੀਮਾ ਪਾਲਿਸੀ ਜਿਹੜੀ ਹੋਣੀ ਚਾਹੀਦੀ ਹੈ। ਕੀ ਤੁਸੀਂ ਸਮਝਦੇ ਹੋ ਇਸ ਤਰ੍ਹਾਂ ਦੇ ਕੋਈ ਪ੍ਰਬੰਧ ਆਉਣ ਵਾਲੇ ਟਾਈਮ 'ਚ ਹੋਣੇ ਚਾਹੀਦੇ ਨੇ ਕਬੱਡੀ ਦੇ ਖੇਤਰ 'ਚ?
ਹਾਂਜੀ ਹਾਂ, ਕਬੱਡੀ ਦੇ ਵਿੱਚ ਇਹ ਫੈਡਰੇਸ਼ਨਾਂ ਨੂੰ, ਪੰਜਾਬ ਦੀਆਂ ਫੈਡਰੇਸ਼ਨਾਂ ਨੂੰ ਚਾਹੀਦਾ ਜੀ, ਪਲੇਅਰਾਂ ਨੂੰ ਪਲੇਅਰਾਂ ਨੂੰ ਇਹਦਾ ਫਾਇਦਾ ਹੀ ਹੋਣਾ ਚਾਹੀਦਾ। ਜਿੱਦਾਂ ਕੱਪ ਚੱਲਦੇ ਆ ਜੀ, ਉਹ 'ਚੋਂ ਫੰਡ ਕੱਢਣ ਆਪਦਾ ਅਤੇ ਕਿਸੇ ਪਲੇਅਰ ਨੂੰ ਇੰਜਰੀ ਆ ਜਾਂਦੀ, ਕਈ ਵਾਰ ਕੱਪਾਂ ਦੇ ਪਲੇਅਰਾਂ ਨੂੰ ਸੱਟਾਂ ਜ਼ਿਆਦਾ ਵੀ ਲੱਗ ਜਾਂਦੀਆਂ ਜੀ, ਉਹਦੇ ਨਾਲ ਪਲੇਅਰ ਦੀ ਵੀ ਹੈਲਪ ਹੋ ਸਕਦੀ ਹੈ ਜੀ। ਤੁਹਾਨੂੰ ਪਤਾ ਹੀ ਸੱਟ ਤੋਂ ਬਾਅਦ ਪਲੇਅਰ ਨੂੰ ਕਾਫੀ ਟਾਈਮ ਗਰਾਊਂਡ ਤੋਂ ਬਾਹਰ ਰਹਿਣਾ ਪੈਂਦਾ ਜੀ ਅਤੇ ਹੌਲੀ ਹੌਲੀ ਤਿਆਰ ਹੁੰਦਾ ਜੀ ਪਲੇਅਰ।
ਸਾਲ ਦੋ ਹਜ਼ਾਰ ਅਠਾਰਾਂ ਦਾ ਜਿਹੜਾ ਸੀਜ਼ਨ ਲੰਘਿਆ ਹੈਗਾ ਸਰਦੀ ਦਾ, ਹੁਣ ਉੱਨੀ ਆ ਗਈ ਹੈ, ਅਠਾਰਾਂ ਉਸ ਤੋਂ ਬਾਅਦ ਕੈਨੇਡਾ ਦਾ ਬਹੁਤ ਜ਼ਬਰਦਸਤ ਜਿਹੜਾ ਸੀਜ਼ਨ ਕਬੱਡੀ ਦਾ ਖੇਡਿਆ ਗਿਆ ਤੇ ਅਸੀਂ ਨੇ ਸਾਰਿਆਂ ਨੇ ਦੇਖਿਆ ਸੋਸ਼ਲ ਸਾਈਟ ਦੇ ਉੱਤੇ ਵੀ ਤੇ ਹੋਰ ਵੀ ਇੱਧਰ ਉੱਧਰ ਕਾਫੀ ਚਰਚਾ ਹੋਈ ਵੀ ਲੱਖਾ ਢੰਡੋਲੀ ਕੈਨੇਡਾ ਨਹੀਂ ਖੇਡਿਆ, ਲੱਖਾ ਢੰਡੋਲੀ ਕੈਨੇਡਾ ਖੇਡਣਾ ਚਾਹੀਦਾ। ਬਹੁਤ ਸਾਰੇ ਲੋਕਾਂ ਦੀ ਇਹ ਡਿਮਾਂਡ ਸੀਗੀ। ਕੀ ਕਾਰਨ ਰਹੇ ਵੀ ਤੁਸੀਂ ਵਿਦੇਸ਼ ਖੇਡਣ ਨਹੀਂ ਜਾ ਸਕੇ?
ਵਿਦੇਸ਼ ਜਾਂ ਖੇਡਣ ਜਾਣ ਦਾ ਕਾਰਨ ਜੀ ਮੇਰਾ ਇਹੀ ਰਿਹਾ ਜੀ, ਮੈਂ ਨਹੀਂ ਗਿਆ ਅਤੇ ਮੈਂ ਕੁਛ ਗਲਤ ਪ੍ਰਮੋਟਰਾਂ ਦੇ ਨੇ ਮੈਨੂੰ ਪਹਿਲਾਂ ਕਿਹਾ ਵੀ ਤੂੰ ਖੇਡਣ ਜਾਵੇਂਗਾ ਪੱਕਾ ਜਾਣਾ, ਵੀ ਇੱਦਾਂ ਕੁਛ ਵੀ ਹੋਵੇ ਵੀ ਤੂੰ ਪੱਕਾ ਜਾਵੇਂਗਾ ਕੈਨੇਡਾ, ਅਤੇ ਉਹਨਾਂ ਦੇ ਮੈਂ ਝੂਠੇ ਲਾਰੇ 'ਚ ਰਹਿ ਗਿਆ ਜੀ। ਅਤੇ ਉਹਨਾਂ ਦਾ ਵਿਸ਼ਵਾਸ ਕੀਤਾ ਵੀ ਚਲੋ ਮੈਂ ਚਲਿਆ ਜਾਣਾ ਬਾਹਰ, ਬੰਦਾ ਇੰਨਾ ਕਹਿ ਰਿਹਾ ਆਪਾਂ ਨੂੰ, ਅਤੇ ਉਹਨਾਂ ਕਰਕੇ ਮੈਂ ਕੈਨੇਡਾ ਜਾਣ ਤੋਂ ਰਹਿ ਗਿਆ ਜੀ। ਮੈਂ ਹੋਰ ਕਲੱਬਾਂ ਨੂੰ ਵੀ ਜਵਾਬ ਦਿੱਤਾ ਜੀ ਉਹਨਾਂ ਕਰਕੇ, ਉਹਨਾਂ ਨੂੰ ਦੱਸਿਆ ਜੀ ਮੇਰੀ ਐਵੇਂ ਇੱਦਾਂ ਦੀ ਗੱਲ ਹੁੰਦੀ ਹੈ ਹੋਰ ਪਾਸੇ, ਉਹ ਕਹਿੰਦੇ ਨਹੀਂ ਤੂੰ ਸਾਡੇ ਕਲੱਬ ਵੱਲੋਂ ਖੇਡਣਾ ਗਾ, ਇੰਡੀਆ ਵੀ ਖੇਡਣਾ ਅਤੇ ਬਾਹਰ ਵੀ ਖੇਡਣਾ। ਅਤੇ ਉਹ ਤੋਂ ਬਾਅਦ ਮੇਰਾ ਵੀਜ਼ਾ ਨਹੀਂ ਲੱਗਾ ਜੀ। ਪੇਪਰ ਪਹਿਲਾਂ ਮੇਰੇ ਪੇਪਰ ਨਹੀਂ ਪਾਏ ਜੀ ਕੈਨੇਡਾ ਦੇ, ਉਹ ਤੋਂ ਬਾਅਦ ਪੇਪਰ ਪਾਏ ਅਤੇ ਮੇਰਾ ਵੀਜ਼ਾ ਨਹੀਂ ਲੱਗਾ। ਉਹ ਤੋਂ ਬਾਅਦ ਵਰਲਡ ਕੱਪ 'ਤੇ ਮੇਰੇ ਦੁਬਾਰਾ ਪੇਪਰ ਫੇਰ ਪਵਾਏ ਉਹਨਾਂ ਪ੍ਰਮੋਟਰਾਂ ਨੇ ਜੀ, ਅਤੇ ਦੁਬਾਰਾ ਫੇਰ ਮੈਂ ਰਿਫਿਊਜ਼ ਹੋ ਗਿਆ ਜੀ। ਮੈਂ ਦੋ ਵਾਰ ਰਿਫਿਊਜ਼ ਹੋ ਗਿਆ ਜੀ।
ਚਲੋ ਜੀ, ਇਹ ਤਾਂ ਹੈ ਵੀ ਹੁਣ ਇੱਕ ਸਿਸਟਮ ਜਿਹਾ ਜਿਹੜਾ ਵਿਦੇਸ਼ਾਂ ਦੇ ਵਿੱਚ ਬਣ ਗਿਆ ਵੀ ਜਿਹੜੀ ਲਿਸਟ ਪਹਿਲਾਂ ਤਿਆਰ ਹੋ ਜਾਂਦੀ ਹੈ ਜਿੰਨੇ ਪਲੇਅਰਾਂ ਦੀ, ਜਿੰਨੇ ਉਹਨਾਂ ਨੇ ਪਲੇਅਰ ਮੰਗਣੇ ਨੇ, ਉਹ ਇਮੀਗ੍ਰੇਸ਼ਨ ਨੂੰ ਜਾਂ ਵਿਦੇਸ਼ ਮੰਤਰਾਲੇ ਨੂੰ ਲਿਖਿਆ ਜਾਂਦਾ, ਉਹਨਾਂ ਦੇ ਵੀਜ਼ੇ ਲੱਗਦੇ ਨੇ। ਤੁਸੀਂ ਇਸ ਵਾਰ ਕੈਨੇਡਾ ਨਹੀਂ ਜਾ ਸਕੇ, ਲੋਕਾਂ ਨੇ ਬੜਾ ਮਿਸ ਕੀਤਾ, ਪਰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਇੱਕ ਵਾਰ ਫਿਰ ਆਪਣੀ ਜ਼ਬਰਦਸਤ ਗੇਮ ਲੈ ਕੇ ਦਰਸ਼ਕਾਂ 'ਚ ਦੋ ਹਜ਼ਾਰ ਉੱਨੀ ਦੇ ਸੀਜ਼ਨ ਦੇ ਵਿੱਚ ਜਾ ਰਹੇ ਹੋ। ਤੁਹਾਡੀ ਪਰਫਾਰਮੈਂਸ ਹੈ ਜਿਹੜੀ ਪੰਜਾਬ ਦੇ ਵਿੱਚ ਬਹੁਤ ਨਿਖਰ ਕੇ ਹੁਣ ਸਾਹਮਣੇ ਆ ਰਹੀ ਹੈ। ਵੀ ਹੁਣ ਤੁਸੀਂ ਪ੍ਰਮੋਟਰਾਂ ਦੇ ਰਾਹੀਂ ਗੱਲ ਕਰੋਗੇ ਕਿਸੇ ਕਲੱਬ ਦੇ ਨਾਲ ਜਾਂ ਆਪਣੇ ਸਿੱਧੇ ਤੌਰ ਤੇ ਇਹ ਗੱਲ ਕਰਨੀ ਚਾਹੋਗੇ?
ਹਾਂਜੀ, ਐਤਕੀ ਦੇ ਅਗਲੇ ਉੱਨੀ ਦੇ ਸੀਜ਼ਨ ਵਾਸਤੇ ਅਤੇ ਉੱਦਾਂ ਪ੍ਰਮੋਟਰਾਂ ਨੇ ਵੀ ਗੱਲ ਕੀਤੀ ਜੀ, ਮੇਰੇ ਸਿੱਧੇ ਤੌਰ 'ਤੇ ਵੀ ਗੱਲ ਹੋ ਚੁੱਕੀ ਹੈ ਜੀ ਕੈਨੇਡਾ ਦੀ, ਅਤੇ ਬਾਕੀ ਦੇਖਦੇ ਜੋ ਵਾਹਿਗੁਰੂ ਜੀ ਨੂੰ ਮਨਜ਼ੂਰ ਹੈ ਜੀ।
ਲੱਖਾ ਢੰਡੋਲੀ ਕਬੱਡੀ ਦੇ ਵਿੱਚ ਇੱਕ ਲੱਖਾ ਬਣੇ, ਇਸ ਤੋਂ ਪਹਿਲਾਂ ਲੱਖਾ ਗਾਜੀਪੁਰੀਆ, ਲੱਖਾ ਦੁਗਾਲ ਤੇ ਹੋਰ ਬਹੁਤ ਸਾਰੇ ਲੱਖੇ ਨਾਂ ਦੇ ਪਲੇਅਰ ਜਿਹੜੇ ਨੇ ਚਮਕੇ ਨੇ ਕਬੱਡੀ ਦੇ ਵਿੱਚ। ਇਸ ਸਮੇਂ ਲੱਖਾ ਢੰਡੋਲੀ ਚਮਕ ਰਿਹਾ। ਤੁਸੀਂ ਕਿਸ ਖਿਡਾਰੀ ਦੀ ਖੇਡ ਤੋਂ ਬਹੁਤ ਪ੍ਰਭਾਵਿਤ ਹੋ ਕੇ ਮਤਲਬ ਪ੍ਰਭਾਵਿਤ ਰਹੇ ਹੋ ਜਾਂ ਕਿਸ ਖਿਡਾਰੀ ਨੂੰ ਆਪਣਾ ਆਈਡਲ ਮੰਨਦੇ ਹੋ?
ਮੈਂ ਜਾਫੀਆਂ ਦੇ ਵਿੱਚੋਂ ਜੀ ਬਿੱਟੂ ਦੁਗਾਲ ਜੀ ਅਤੇ ਰੇਡਰ ਸੰਦੀਪ ਲੱਲੀਆਂ ਜੀ।
ਸੰਦੀਪ ਲੱਲੀਆਂ ਤੇ ਬਿੱਟੂ ਦੁਗਾਲ ਬਹੁਤ ਵੱਡੇ ਨਾਂ ਨੇ ਜੀ ਕਬੱਡੀ ਦੇ ਵਿੱਚ। ਦੁਨੀਆ ਇਹਨਾਂ ਖਿਡਾਰੀਆਂ ਦੀ ਬਹੁਤ ਫੈਨ ਤੇ ਕਲਾਕਾਰ, ਜੇ ਆਪਾਂ ਕਹੀਏ ਵੀ ਇੱਕ ਕਲਾਕਾਰ ਖਿਡਾਰੀ ਨੇ, ਜੇ ਕਿਸੇ ਖੇਤਰ ਦਾ ਜਿਵੇਂ ਕਹਿੰਦੇ ਹੁੰਦੇ ਵੀ ਕਲਾਕਾਰ ਬੰਦਾ ਜਿਹੜਾ ਹੁੰਦਾ ਹੈਗਾ ਅਸਲ ਕਲਾਕਾਰ, ਉਹ ਬਿੱਟੂ ਦੁਗਾਲ ਰਿਹਾ। ਬਿੱਟੂ ਦੁਗਾਲ ਦੀ ਦੁਨੀਆ ਬਹੁਤ ਫੈਨ ਰਹੀ ਹੈ। ਪਰ ਅੱਜ ਕੱਲ੍ਹ ਕਬੱਡੀ ਦੇ ਵਿੱਚ ਲੱਖਿਆ ਇੱਕ ਗੱਲ ਜਿਹੜੀ ਬੜੀ ਉੱਭਰ ਕੇ ਸਾਹਮਣੇ ਆ ਰਹੀ ਹੈ, ਤੁਸੀਂ ਵੀ ਖਿਡਾਰੀ ਵੀ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਜਦੋਂ ਅਸੀਂ ਅਖਬਾਰਾਂ ਦੇ ਵਿੱਚ ਲਿਖਦੇ ਹਾਂ ਤਾਂ ਸਾਡਾ ਬੜਾ ਵਿਰੋਧ ਹੁੰਦਾ ਹੈ ਤੇ ਪ੍ਰਮੋਟਰ ਵੀ ਇਸ ਗੱਲ ਦਾ ਵਿਰੋਧ ਕਰਦੇ ਨੇ ਕਿ ਤੁਸੀਂ ਇਹ ਇਹ ਦਿਲੋਂ ਇਸ ਗੱਲ ਨੂੰ ਅੱਜ ਦੱਸਿਓ ਸਾਡੇ ਦਰਸ਼ਕਾਂ ਨੂੰ, ਮਹਿਸੂਸ ਕਰਦੇ ਹੋ ਵੀ ਕਬੱਡੀ ਦੇ ਵਿੱਚ ਜਿਹੜਾ ਡੋਪ ਟੈਸਟ ਹੈ ਉਹ ਹੋਣਾ ਚਾਹੀਦਾ ਹੈ?
ਹਾਂਜੀ, ਕਬੱਡੀ ਦੇ ਵਿੱਚ ਬਿਲਕੁਲ ਡੋਪ ਟੈਸਟ ਹੋਣਾ ਚਾਹੀਦਾ ਜੀ ਅਤੇ ਇਹਦੇ ਵਾਸਤੇ ਸ ਸਖਤ ਕਦਮ ਚੱਕਣੇ ਚਾਹੀਦੇ ਜੀ ਫੈਡਰੇਸ਼ਨਾਂ ਨੂੰ, ਸਾਰਾ ਕੁਛ ਸਹੀ ਹੋਣਾ ਚਾਹੀਦਾ ਜੀ।
ਤੁਸੀਂ ਸਮਝਦੇ ਵੀ ਕਬੱਡੀ ਸਾਫ਼ ਸੁਥਰੀ ਖੇਡ ਹੋਣੀ ਚਾਹੀਦੀ ਹੈ? ਪਿੰਡਾਂ ਦੇ ਮੈਚ ਜਿਹੜੇ ਅੱਜ ਕੱਲ੍ਹ ਰਾਤ ਨੂੰ ਬਾਰਾਂ ਬਾਰਾਂ ਵਜੇ, ਜਦੋਂ ਪੋਹ ਦਾ ਮਹੀਨਾ ਹੁਣ ਲੰਘਿਆ ਹੈਗਾ, ਤੁਸੀਂ ਦੇਖਿਆ ਠੰਡ ਦਾ ਮੌਸਮ ਹੈ, ਹੁਣ ਇੱਕ ਕਬੱਡੀ ਅਨਡਿਸਿਪਲਨ ਹੋ ਰਹੀ ਹੈ, ਇਸ ਦੇ ਲਈ ਤੁਸੀਂ ਖਿਡਾਰੀ ਆਪਣੇ ਵੱਲੋਂ ਕਿੰਨਾ ਕੁ ਸਹਿਯੋਗ ਦੇਣ ਨੂੰ ਤਿਆਰ ਹੋ?
ਬਾਕੀ ਕਮੇਟੀਆਂ ਵੀ ਸਹਿਯੋਗ ਦੇਣ, ਅਸੀਂ ਪਲੇਅਰ ਵੀ ਤਿਆਰ ਹਾਂ ਜੀ ਸਹਿਯੋਗ ਦੇਣ ਨੂੰ ਪੂਰਾ। ਬਾਕੀ ਰਹੀ ਗੱਲ ਕਮੇਟੀਆਂ ਦੀ, ਜਿੱਦਾਂ ਹੁੰਦਾ ਜੀ ਨਵੀਆਂ ਟੀਮਾਂ ਨੂੰ ਮੋੜ ਦਿੱਤਾ ਜਾਂਦਾ, ਕੋਈ ਤਕੜੀ ਟੀਮ ਆਉਂਦੀ ਹੈ, ਕਲੱਬ ਵਾਲੇ ਕਹਿੰਦੇ ਵੀ ਤੁਹਾਡੇ ਸ਼ਾਮ ਨੂੰ ਚਾਰ ਵਜੇ ਪਹੁੰਚ ਜਿਓ, ਵੀ ਜਿਹੜਾ ਕਲੱਬਾਂ ਵਾਲੇ ਰੂਲ ਕਰਨ ਜੀ ਵੀ ਆਪਾਂ ਬਾਰਾਂ ਵਜੇ ਤੱਕ ਟੀਮ ਐਂਟਰ ਕਰਨੀ, ਅਸੀਂ ਇੱਕ ਵਜੇ ਮੈਚ ਲਾਉਣੇ ਹੈਗੇ, ਵੀ ਚਾਹੇ ਕੋਈ ਟੀਮ ਤਕੜੀ ਆ ਚਾਹੇ ਮਾੜੀ ਆ। ਜਿੱਦਾਂ ਜੀ ਅਸੀਂ ਪਲੇਅਰ ਆਂਗੇ, ਅਸੀਂ ਇੱਕ ਦਿਨ ਮੁੜ ਗਏ ਤਾਂ ਅਗਲੇ ਦਿਨ ਅਸੀਂ ਆਪੇ ਟਾਈਮ 'ਤੇ ਚਲੇ ਜਾਣਾ ਜੀ। ਇਹਦੇ ਵਾਸਤੇ ਕਮੇਟੀਆਂ ਨੂੰ ਸਖਤ ਫੈਸਲੇ ਲੈਣੇ ਚਾਹੀਦੇ, ਬਾਕੀ ਪਲੇਅਰ ਵੀ ਸਪੋਰਟ ਕਰਨਗੇ ਜੀ, ਪਲੇਅਰਾਂ ਦਾ ਵੀ ਫਾਇਦਾ ਜੀ। ਕਿੱਥੇ ਬਾਰਾਂ ਇੱਕ ਵਜੇ ਫਾਈਨਲ ਹੋਣਾ, ਕਿੱਥੇ ਟਾਈਮ ਨਾਲ ਅੱਠ ਵਜੇ, ਸੱਤ ਵਜੇ, ਅੱਠ ਵਜੇ ਤੇ ਮੈਚ ਫਾਈਨਲ ਹੋ ਜਾਵੇ।
ਪਿੰਡ ਪੱਧਰ ਦੀ ਕਬੱਡੀ ਦੇ ਨਾਲ ਨਾਲ ਹੁਣ ਪੰਜਾਬ ਦੇ ਵਿੱਚ ਕਬੱਡੀ ਕੱਪ ਜਿਹੜੇ ਸ਼ੁਰੂ ਹੋ ਚੁੱਕੇ ਨੇ, ਹੁਣ ਤੁਸੀਂ ਜ਼ਿਆਦਾ ਤਰਜੀਹ ਪੰਜਾਬ ਦੇ ਕਬੱਡੀ ਕੱਪਾਂ ਵੱਲ ਦਿਓਗੇ ਜਾਂ ਪਿੰਡ ਪੱਧਰ ਦੀ ਕਬੱਡੀ ਦੇ ਵੀ ਨਾਲੋਂ ਨਾਲ ਚੱਲਦਾ ਰਹੇਗਾ?
ਹਾਂਜੀ, ਹੁਣ ਮੈਚ ਖੇਡਣੇ ਕਰਨੇ ਜੀ ਕਲੱਬਾਂ ਦੇ ਸਟਾਰਟ। ਮੈਂ ਇਸ ਵਾਰ ਜੀ ਬਾਬਾ ਫੱਤੂ ਪੀਰ ਕਲੱਬ ਖਰਾਉਣੀ, ਬਾਈ ਹਰਦੀਪ ਖਰਾਉਣੀ, ਉਹਨਾਂ ਦੇ ਕਲੱਬ ਵੱਲੋਂ ਖੇਡਣਾ ਜੀ ਮੈਚ। ਅਤੇ ਬਾਕੀ ਪਿੰਡ ਪੱਧਰ ਦੇ ਮੈਚ ਹੁਣ ਘਟਾ ਦੇਣੇ ਜੀ ਥੋੜ੍ਹਾ, ਖੇਡਣੇ ਤਾਂ ਹੈਗੇ ਜੀ, ਘੱਟ ਖੇਡਣੇ ਜੀ, ਬਾਕੀ ਕੱਪਾਂ 'ਤੇ ਜ਼ਿਆਦਾ ਖੇਡਣਾ।
ਆਖਰ ਦੇ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣੇ ਵੱਲੋਂ ਕੀ ਸੰਦੇਸ਼, ਆਪਣੇ ਖੇਤਿਆਂ ਨੂੰ, ਕਿਉਂਕਿ ਤੁਹਾਡੇ ਬਹੁਤ ਸਾਰੇ ਫੈਨਸ ਜਿਹੜੇ ਨੇ ਕਬੱਡੀ ਦੇ ਵਿੱਚ ਹੁਣ ਹੈਗੇ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਸਾਰੇ ਮੇਰੇ ਪਿਆਰ ਕਰਨ ਵਾਲੇ ਸਾਰੇ ਦਰਸ਼ਕ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ, ਮੈਨੂੰ ਇੰਨਾ ਪਿਆਰ ਕਰ ਦਿੰਦੇ ਆ ਸਾਰੇ। ਅਤੇ ਬਾਕੀ ਪਿਛਲੀ ਵਾਰ ਜਦੋਂ ਮੇਰਾ ਕੈਨੇਡਾ ਦਾ ਨਹੀਂ ਬਣਾ, ਬਹੁਤ ਵੀਰਾਂ ਨੇ ਪੋਸਟਾਂ ਪਾਈਆਂ, ਬਹੁਤ ਪਿਆਰ ਦਿੱਤਾ ਸੋਸ਼ਲ ਮੀਡੀਆ 'ਤੇ ਵੀ ਹਾਂ ਵੀ ਲੱਖਾ ਖੇਡਣਾ ਚਾਹੀਦਾ ਬਾਹਰ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਸਾਡੇ ਨਾਲ ਕਬੱਡੀ ਦਾ ਟਾਈਗਰ ਲੱਖਾ ਢੰਡੋਲੀ, ਜਿਹਦੀ ਖੇਡ ਨੇ ਹੁਣ ਪੂਰਾ ਜਿਹੜਾ ਕਬੱਡੀ ਜਗਤ ਹੈ ਆਪਣੇ ਪ੍ਰਭਾਵ ਹੇਠ ਕਬੂਲਿਆ ਕੀਲਿਆ ਹੋਇਆ ਹੈਗਾ, ਅਤੇ ਉਹਨਾਂ ਨੇ ਸਾਡੇ ਨਾਲ ਮੁਲਾਕਾਤ ਕੀਤੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਾਰੇ ਜਿਹੜੇ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਗਲੇ ਦਿਨਾਂ ਦੇ ਵਿੱਚ ਕਿਸੇ ਹੋਰ ਸਟਾਰ ਨੂੰ ਲੈ ਕੇ ਅਸੀਂ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤਦ ਤੱਕ ਲਈ ਇਜਾਜ਼ਤ, ਬਹੁਤ ਬਹੁਤ ਧੰਨਵਾਦ।